ਫਿਲਮੀ ਖਬਰਾਂ ਦਾ ਪ੍ਰੋਗਰਾਮ ਫਿਲਮਨਾਮਾ ਲੈ ਕੇ ਮੈਂ ਕਮਲਜੀਤ ਸਿੱਧੂ ਹਾਜ਼ਰ ਹਾਂ। ਪਰ ਅੱਜ ਅਸੀਂ ਫਿਲਮਾਂ ਦੀ ਗੱਲ ਕਰਾਂਗੇ ਜਿਹੜੀਆਂ ਪਾਕਿਸਤਾਨ ਦੇ ਵਿੱਚ ਪੰਜਾਬੀ ਫਿਲਮਾਂ ਬਣ ਰਹੀਆਂ ਨੇ, ਤੇ ਉਹਨਾਂ ਫਿਲਮਾਂ ਦੇ ਵਿੱਚ ਜੋ ਵੱਡੀ ਖਬਰ ਆਈ ਆ, ਉਹ ਇਹੀ ਹੈ ਕਿ ਸਾਡੀਆਂ ਇੱਧਰ ਦੀਆਂ ਬਾਲੀਵੁੱਡ ਦੀਆਂ ਕੁਝ ਐਕਟਰੈਸ ਜਿਹੜੀਆਂ ਨੇ, ਅਦਾਕਾਰਾ ਜਿਹੜੀਆਂ ਨੇ, ਉਹ ਪਾਕਿਸਤਾਨੀ ਫਿਲਮਾਂ ਵਿੱਚ ਕੰਮ ਕਰਨ ਜਾ ਰਹੀਆਂ ਨੇ। ਪਿਛਲੇ ਦਿਨੀਂ ਅਸੀਂ ਦੇਖਿਆ ਸੀਗਾ ਕਿ ਸਿੰਮੀ ਚਾਹਲ ਨੇ ਸਾਡੀ ਇੱਕ ਜਿਹੜੀ ਪੰਜਾਬੀ ਫਿਲਮ ਕੀਤੀ ਸੀਗੀ, ਉਹ ਇਮਰਾਨ ਅੱਬਾਸ ਦੇ ਨਾਲ ਕੀਤੀ ਸੀ, ਜੋ ਪਾਕਿਸਤਾਨੀ ਟੈਲੀਵਿਜ਼ਨ ਔਰ ਫਿਲਮ ਇੰਡਸਟਰੀ ਦਾ ਇੱਕ ਵੱਡਾ ਅਦਾਕਾਰ ਤੇ ਮਾਡਲ ਹੈ, ਔਰ ਉਹ ਫਿਲਮ ਪਾਕਿਸਤਾਨ ਦੇ ਵਿੱਚ ਵੀ ਰਿਲੀਜ਼ ਹੋਈ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਸਾਡੀਆਂ ਬਾਲੀਵੁੱਡ ਦੀਆਂ ਕਈ ਫਿਲਮਾਂ ਰਿਲੀਜ਼ ਹੋਈਆਂ ਨੇ ਤੇ ਹੁਣ ਆਗਾਮੀ ਬਹੁਤ ਸਾਰੀਆਂ ਫਿਲਮਾਂ ਵੀ ਜਿਹੜੀਆਂ ਨੇ ਉਹ ਪਾਕਿਸਤਾਨ ਦੇ ਵਿੱਚ ਰਿਲੀਜ਼ ਹੋਣ ਜਾ ਰਹੀਆਂ ਨੇ। ਹਾਲਾਂਕਿ ਪਾਕਿਸਤਾਨ ਦੀ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਜਿਹੜੇ ਅਦਾਕਾਰ ਨੇ ਉਹ ਸਾਡੀਆਂ ਫਿਲਮਾਂ 'ਚ ਵੀ ਕੰਮ ਕਰ ਰਹੇ ਨੇ। ਸਾਡੀਆਂ ਪੰਜਾਬੀ ਫਿਲਮਾਂ 'ਚ ਬਹੁਤ ਸਾਰੇ ਪਾਕਿਸਤਾਨੀ ਅਦਾਕਾਰਾਂ ਨੇ ਕੰਮ ਕੀਤਾ, ਪਰ ਹੁਣ ਤੱਕ ਅਜਿਹਾ ਨਹੀਂ ਹੋਇਆ ਕਿ ਕੋਈ ਪਾਕਿਸਤਾਨ ਦੇ ਵਿੱਚ ਪੰਜਾਬੀ ਫਿਲਮ ਬਣੀ ਹੋਵੇ ਤਾਂ ਉਹਦੇ ਵਿੱਚ ਸਾਡੇ ਅਦਾਕਾਰਾਂ ਨੇ ਕੰਮ ਕੀਤਾ ਹੋਵੇ। ਪਰ ਇਹ ਹੁਣ ਹੋਣ ਜਾ ਰਿਹਾ ਕਿ ਸਾਡੇ ਅਦਾਕਾਰ ਪਾਕਿਸਤਾਨੀ ਫਿਲਮਾਂ ਦੇ ਵਿੱਚ ਵੀ ਕੰਮ ਕਰਨਗੇ, ਖਾਸ ਤੌਰ ਤੇ ਪੰਜਾਬੀ ਫਿਲਮਾਂ ਦੇ ਵਿੱਚ। ਸੋ ਇਸੇ ਬਾਬਤ ਜੁੜੀ ਹੋਈ ਖਬਰ ਇਹ ਹੈ ਕਿ ਸਾਡੀ ਇੱਕ ਬਹੁਤ ਮੰਨੀ ਹੋਈ ਅਦਾਕਾਰਾ ਜਲਦੀ ਹੀ ਸ਼ੁਰੂ ਹੋਣ ਜਾ ਰਹੀ ਪਾਕਿਸਤਾਨੀ ਪੰਜਾਬੀ ਫਿਲਮ ਚੂੜੀਆਂ, ਜਿਹੜੀ ਉਹਦਾ ਸੀਕੁਅਲ ਬਣ ਰਿਹਾ। ਪਹਿਲਾਂ ਚੂੜੀਆਂ ਆ ਚੁੱਕੀ ਆ ਤੇ ਚੂੜੀਆਂ ਦੇ ਸੀਕੁਅਲ ਦੇ ਵਿੱਚ ਲੀਡ ਅਦਾਕਾਰਾ ਦੇ ਰੂਪ ਵਿੱਚ ਨਜ਼ਰ ਆਵੇਗੀ। ਸਾਲ 1998 ਵਿੱਚ ਰਿਲੀਜ਼ ਹੋਈ ਸੁਪਰ ਡੁਪਰ ਹਿੱਟ ਰਹੀ ਪਾਕਿਸਤਾਨੀ ਫਿਲਮ ਚੂੜੀਆਂ ਦੇ ਸੀਕੁਅਲ ਵਜੋਂ ਸਾਹਮਣੇ ਆਉਣ ਜਾ ਰਹੀ ਚੂੜੀਆਂ 2, ਜਿਸ ਦਾ ਨਿਰਦੇਸ਼ਨ ਉੱਥੋਂ ਦੇ ਮੰਨੇ ਪ੍ਰਮੰਨੇ ਨਿਰਦੇਸ਼ਕ ਸੈਯਦ ਨੂਰ ਕਰ ਰਹੇ ਨੇ, ਜਿਨ੍ਹਾਂ ਵੱਲੋਂ ਨਿਰਦੇਸ਼ਿਤ ਕੀਤੀ ਗਈ ਇਹ ਪਹਿਲੀ ਐਕਸ਼ਨ ਰੋਮਾਂਟਿਕ ਫਿਲਮ ਦੇ ਵਿੱਚ ਮੁਅੱਮਰ ਰਾਣਾ, ਸਾਇਮਾ, ਬਾਬਰਾ ਬੱਟ, ਨਰਗਸ ਜਿਹੇ ਉੱਚ ਕੋਟੀ ਦੀਆਂ ਅਦਾਕਾਰਾਂ ਨੇ ਕੰਮ ਕੀਤਾ ਸੀ, ਜਿਨ੍ਹਾਂ ਦੀ ਆਲਾ ਅਦਾਕਾਰੀ ਨਾਲ ਸਜੀ ਇਹ ਫਿਲਮ ਪਾਕਿਸਤਾਨ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਫਿਲਮਾਂ ਵਿੱਚ ਸ਼ੁਮਾਰ ਹੋਈ ਸੀਗੀ। ਹੁਣ ਇਸ ਸੀਕੁਅਲ ਦਾ ਰਸਮੀ ਐਲਾਨ ਕਰਦਿਆਂ ਅਜ਼ੀਮ ਫਿਲਮਕਾਰ ਸੈਯਦ ਨੂਰ ਨੇ ਕਿਹਾ ਹੈ ਕਿ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਕਲਾਕਾਰੀ ਸ਼ਮੂਲੀਅਤ ਨਾਲ ਅੱਜ ਦੋਹਾਂ ਮੁਲਕਾਂ ਦੀ ਸਿਨੇਮਾ ਜਗਤ ਗਲੋਬਲੀ ਪੱਧਰ ਉੱਤੇ ਨਵੇਂ ਆਯਾਮ ਕਾਇਮ ਕਰਦੀ ਜਾ ਰਹੀ ਹੈ, ਜਿਸ ਸੰਬੰਧੀ ਹੀ ਮੁੜ ਗੂੜ੍ਹੀਆਂ ਹੋ ਰਹੀਆਂ ਇਹਨਾਂ ਤੰਦਾਂ ਨੂੰ ਹੋਰ ਮਜ਼ਬੂਤੀ ਦੇਣ ਲਈ ਉਹ ਉਹਨਾਂ ਦੀ ਨਵੀਂ ਪੰਜਾਬੀ ਫਿਲਮ, ਜਿਸ ਵਿੱਚ ਪਹਿਲੀ ਵਾਰ ਬਾਲੀਵੁੱਡ ਦੀ ਇੱਕ ਮਸ਼ਹੂਰ ਅਦਾਕਾਰਾ ਲੀਡ ਭੂਮਿਕਾ ਨਿਭਾਉਣ ਜਾ ਰਹੀ ਹੈ, ਜਿਸ ਦੇ ਨਾਂ ਨਾਲ ਇਸ ਫਿਲਮ ਨਾਲ ਜੁੜੇ ਤਮਾਮ ਪਹਿਲੂਆਂ ਦਾ ਖੁਲਾਸਾ ਵੀ ਜਲਦੀ ਸਾਹਮਣੇ ਆ ਜਾਵੇ। ਤਾਂ ਪਾਕਿਸਤਾਨ ਵਿੱਚ ਬਾਲੀਵੁੱਡ ਫਿਲਮਾਂ ਨੂੰ ਮਿਲ ਰਹੇ ਭਰਪੂਰ ਹੁੰਗਾਰੇ ਉੱਤੇ ਖੁਸ਼ੀ ਅਤੇ ਪ੍ਰਤੀਕਿਰਿਆ ਪ੍ਰਗਟ ਕਰਦਿਆਂ ਹੋਇਆਂ ਬਾਕਮਾਲ ਨਿਰਦੇਸ਼ਕ ਨੇ ਕਿਹਾ ਹੈ ਕਿ ਢਹਿੰਦੇ ਜਾ ਰਹੇ ਇੱਥੋਂ ਦੇ ਸਿਨੇਮਾ ਉਦਯੋਗ ਨੂੰ ਮੁੜ ਜਿਉਂਦਿਆਂ ਕਰਨ ਲਈ ਅਤੇ ਹੋਰ ਉਚਾਈਆਂ ਉੱਤੇ ਲਿਜਾਣ ਲਈ ਭਾਰਤੀ ਫਿਲਮਾਂ, ਖਾਸ ਕਰਕੇ ਪੰਜਾਬੀ ਫਿਲਮਾਂ ਅਹਿਮ ਯੋਗਦਾਨ ਪਾ ਰਹੀਆਂ ਨੇ, ਜਿਸ ਨਾਲ ਸਿਨੇਮਾ ਇੰਡਸਟਰੀ ਨੂੰ ਹੋਰ ਅੱਗੇ ਲਿਜਾਣ ਲਈ ਚੜ੍ਹਦੇ ਪੰਜਾਬ ਦੇ ਅਦਾਕਾਰਾਂ ਨੂੰ ਵੀ ਇੱਧਰਲੀਆਂ ਫਿਲਮਾਂ ਦਾ ਅਹਿਮ ਹਿੱਸਾ ਬਣਾਇਆ ਜਾਵੇਗਾ, ਜਿਸ ਸੰਬੰਧੀ ਹੋ ਰਹੇ ਨਵੇਂ ਆਗਾਜ਼ ਦਾ ਮੁੱਢ ਬੰਨ੍ਹੇਗੀ ਲੰਦਨ ਦੇ ਵਿੱਚ ਸ਼ੂਟਿੰਗ ਪੜਾਅ ਵੱਲ ਵਧਣ ਜਾ ਰਹੀ ਚੂੜੀਆਂ 2, ਜੋ ਬਿਗ ਸੈਟਅਪ ਅਧੀਨ ਬਣਾਈ ਜਾ ਰਹੀ ਹੈ। ਸੋ ਇਹ ਉਮੀਦ ਆ। ਵੈਸੇ ਤਾਂ ਇੱਕ ਵੇਲਾ ਸੀਗਾ ਕਿ ਜਦੋਂ ਪਾਕਿਸਤਾਨ ਨਹੀਂ ਸੀ ਬਣਿਆ, ਉਦੋਂ ਸਾਂਝਾ ਪੰਜਾਬ ਸੀਗਾ ਤੇ ਸਾਂਝੇ ਪੰਜਾਬ ਵੇਲੇ ਸਾਡੇ ਅਦਾਕਾਰ ਜਿਹੜੇ ਆ ਲਾਹੌਰ ਦੇ ਵਿੱਚ ਪੰਜਾਬੀ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ। 1935 ਵਿੱਚ ਪਹਿਲੀ ਪੰਜਾਬੀ ਫਿਲਮ ਪਰਦਾ ਪੋਸ਼ ਹੋਈ ਸੀਗੀ। ਤਾਂ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਦੇਸ਼ ਵੰਡ ਤੱਕ ਕੁੱਲ ਜਿੰਨੀਆਂ ਫਿਲਮਾਂ ਬਣੀਆਂ, ਉਹਦੇ ਵਿੱਚ ਰਲ ਮਿਲ ਕੇ ਹੀ ਦੋਵਾਂ ਪਾਸਿਆਂ ਦੇ ਅਦਾਕਾਰਾਂ ਨੇ ਕੰਮ ਕੀਤਾ ਸੀ। ਵੰਡ ਦੀ ਲਕੀਰ ਤੋਂ ਬਾਅਦ ਪੰਜਾਬੀ ਇੰਡਸਟਰੀ ਨੂੰ ਵੱਡਾ ਧੱਕਾ ਲੱਗਿਆ। ਪੰਜਾਬੀ ਫਿਲਮਾਂ ਜਿਹੜੀਆਂ ਉਹ ਪਹਿਲਾਂ ਜਿਹੜੀਆਂ ਬਣੀਆਂ ਸੀਗੀਆਂ, ਉਹ ਗੁੰਮ ਹੋ ਗਈਆਂ, ਸਾੜ ਦਿੱਤੀਆਂ, ਫੂਕ ਦਿੱਤੀਆਂ, ਸਟੂਡੀਓ ਸਾੜ ਫੂਕ ਦਿੱਤੇ, ਉਹ ਕੁਛ ਵੀ ਨਾ ਮਿਲਿਆ। ਤੇ ਉਸ ਤੋਂ ਬਾਅਦ 48 'ਚ ਇੱਧਰ ਪੰਜਾਬੀ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ ਤੇ ਪਾਕਿਸਤਾਨ ਦੇ ਵਿੱਚ ਇਹ ਵਾਗਡੋਰ ਜਿਹੜੀ ਸੀ ਮਲਕਾ ਤਰੰਨੁਮ ਮੈਡਮ ਨੂਰ ਜਹਾਂ ਨੇ ਸੰਭਾਲੀ ਸੀਗੀ। ਤੇ ਉਸ ਤੋਂ ਬਾਅਦ ਉੱਧਰ ਅੱਡ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ, ਇੱਧਰ ਅੱਡ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ। ਬੇਸ਼ੱਕ ਸਾਡੀਆਂ ਬਹੁਤ ਸਾਰੀਆਂ ਫਿਲਮਾਂ ਉਹਨਾਂ ਦੀ ਕਾਪੀ ਕਰਦੀਆਂ ਸੀ ਤੇ ਜਾਂ ਫਿਰ ਉਹ ਸਾਡੀਆਂ ਫਿਲਮਾਂ ਦੀ ਕਾਪੀ ਕਰਦੇ ਸੀ ਜਾਂ ਫਿਰ ਸਾਡੀ ਫਿਲਮਾਂ ਦੇ ਗੀਤਾਂ ਦੀ ਕਾਪੀ ਕਰਦੇ। ਸੋ ਰਲਾ ਮਿਲਾ ਕੇ ਦੋਵੇਂ ਮੁਲਕਾਂ ਦੀਆਂ ਪੰਜਾਬੀ ਫਿਲਮਾਂ ਇੱਕ ਦੂਜੇ ਦੀ ਕਾਪੀ ਕਰਦੇ ਰਹੀਆਂ, ਗੀਤਾਂ ਦੀ ਕਾਪੀ ਕਰਦੇ ਰਹੀਆਂ ਨੇ। ਤਾਂ ਫਿਰ ਦੌਰ ਇਹ ਵੀ ਚੱਲਿਆ ਇਸ ਦੌਰ ਦੇ ਵਿੱਚ ਆ ਕੇ ਕਿ ਜਦੋਂ ਪਾਕਿਸਤਾਨੀ ਅਦਾਕਾਰ ਸਾਡੀਆਂ ਪੰਜਾਬੀ ਫਿਲਮਾਂ ਵਿੱਚ ਕੰਮ ਕਰਨਾ ਸ਼ੁਰੂ ਹੋਏ, ਜਿਸ ਦਾ ਵਧੀਆ ਹੁੰਗਾਰਾ ਮਿਲਿਆ। ਤੇ ਉਸ ਤੋਂ ਬਾਅਦ ਇਮਰਾਨ ਅੱਬਾਸ ਤੇ ਸਿੰਮੀ ਚਾਹਲ ਦੋਵੇਂ ਇਕੱਠੇ ਹੋਏ ਤੇ ਇਸ ਦੇ ਨਾਲ ਜਿਹੜਾ ਉਤਸ਼ਾਹ ਆ ਇੰਡਸਟਰੀ ਦੇ ਵਿੱਚ ਹੋਰ ਵਧਿਆ, ਜਿਹਦਾ ਫਰਕ ਹੁਣ ਇਹ ਪਿਆ ਆ ਕਿ ਹੁਣ ਸਾਡੇ ਬਹੁਤ ਸਾਰੇ ਅਦਾਕਾਰ ਪਾਕਿਸਤਾਨੀ ਫਿਲਮਾਂ ਦੇ ਵਿੱਚ ਵੀ ਨਜ਼ਰ ਆਉਣਗੇ, ਉੱਥੋਂ ਦੀਆਂ ਪੰਜਾਬੀ ਫਿਲਮਾਂ ਦੇ ਲਈ ਵੀ ਜਿਹੜਾ ਆ ਕੰਮ ਕਰਨਗੇ। ਸੋ ਇੱਕ ਬਹੁਤ ਵਧੀਆ ਇਹ ਉਪਰਾਲਾ ਆ, ਬਹੁਤ ਵਧੀਆ ਹੁੰਗਾਰਾ ਆ। ਸੈਯਦ ਨੂਰ ਇਸ ਉਪਰਾਲੇ ਦੇ ਜਿਹੜੇ ਨੇ ਉਹ ਵਧਾਈ ਦੇ ਹੱਕਦਾਰ ਨੇ ਇਸ ਪੱਖੋਂ। ਸੋ ਤਵੱਕੋ ਕੀਤੀ ਜਾ ਰਹੀ ਆ ਕਿ ਇਹ ਪਿਆਰ ਦੀਆਂ ਸਾਂਝਾਂ ਚਾਹੇ ਕਿਸੇ ਤਰੀਕੇ ਨਾਲ ਵਧਣ, ਪਰ ਸਿਨੇਮਾ ਦਾ ਜਿਹੜਾ ਜ਼ਰੀਆ ਆ ਉਹ ਸਭ ਤੋਂ ਵੱਡਾ ਜ਼ਰੀਆ ਆ। ਤੇ ਇਸ ਬਾਬਤ ਪੰਜਾਬੀ ਸਿਨੇਮੇ ਦੇ ਬਾਰੇ ਤੇ ਅਸੀਂ ਕਹਾਂਗੇ ਕਿ ਰੱਬ ਕਰੇ ਇਹ ਹੋਰ ਤਰੱਕੀ ਤੇ ਜਾਵੇ ਤੇ ਹੋਰ ਸੋਹਣੀਆਂ ਸੋਹਣੀਆਂ ਫਿਲਮਾਂ ਦੋਵੇਂ ਮੁਲਕਾਂ ਦੇ ਜਿਹੜੇ ਅਦਾਕਾਰ ਰਲ ਮਿਲ ਕੇ ਬਣਾਉਣ। ਸੋ ਫਿਲਮਾਂ ਬਾਰੇ ਇਹੋ ਜਿਹੀ ਹੋਰ ਰੌਚਕ ਜਾਣਕਾਰੀ ਲਗਾਤਾਰ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਦੇਖਦੇ ਰਹੋ ਦਾ Sidhu Talks ਚੈਨਲ।